ਇਸ ਵੇਲੇ ਆਪਾਂ ਹਲਕਾ ਭੋਆ ਦੇ ਪਿੰਡ ਸਿਹੋੜਾ ਕਲਾਂ ਦੇ ਵਿੱਚ ਮੌਜੂਦ ਹੈਗੇ ਹਾਂ। ਤੁਹਾਨੂੰ ਦੱਸ ਦਈਏ ਕਿ ਨਿਰੰਕਾਰੀ ਮਿਸ਼ਨ ਵਾਲੇ ਪਾਸੋਂ ਲਗਾਤਾਰ ਸਮਾਜ ਭਲਾਈ ਦੇ ਕੰਮ ਕੀਤੇ ਜਾਂਦੇ ਨੇ ਤੇ ਅੱਜ ਫਿਰ ਉਹਨਾਂ ਵੱਲੋਂ ਇੱਕ ਖੂਨਦਾਨ ਕੈਂਪ ਦਾ ਆਯੋਜਨ ਸਿਹੋੜਾ ਕਲਾਂ ਦੇ ਨਿਰੰਕਾਰੀ ਭਵਨ ਦੇ ਵਿੱਚ ਕੀਤਾ ਗਿਆ। ਸਿਰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਇਸ ਇਸ ਵੇਲੇ ਜਿਹੜੇ ਆ ਸਤਸੰਗ ਚੱਲਦਾ ਪਿਆ, ਦੂਸਰੇ ਪਾਸੇ ਹਾਲ ਦੇ ਵਿੱਚ ਜਿਹੜੇ ਆ ਖੂਨਦਾਨ ਕੈਂਪ ਜਿਹੜਾ ਅ, ਆਯੋਜਨ ਕੀਤਾ ਗਿਆ, ਜਿਹਦੇ ਵਿੱਚ ਕੈਬਨਿਟ ਮੰਤਰੀ ਪੰਜਾਬ ਲਾਲ ਚੰਦ ਕਟਾਰੁਚੱਕ ਪਹੁੰਚੇ ਨੇ। ਉਹਨਾਂ ਵੱਲੋਂ ਨਿਰੰਕਾਰੀ ਮਿਸ਼ਨ ਵੱਲੋਂ ਕੀਤੇ ਜਾ ਰਹੇ ਕੰਮਾਂ ਦੀ ਸਰਾਹਨਾ ਕੀਤੀ ਗਈ ਹੈ। ਇਸ ਮੌਕੇ ਤੇ ਤਿੰਨ ਸੌ ਦੇ ਕਰੀਬ ਜਿਹੜੇ ਆ ਸ਼ਰਧਾਲੂਆਂ ਵੱਲੋਂ ਜਿਹੜੇ ਆ ਉਹ ਖੂਨਦਾਨ ਕੀਤਾ ਗਿਆ ਤੇ ਕੈਬਨਿਟ ਮੰਤਰੀ ਪੰਜਾਬ ਲਾਲ ਚੰਦ ਕਟਾਰੁਚੱਕ ਹੋਣਾਂ ਵੱਲੋਂ ਇਹਨਾਂ ਦੇ ਕੰਮਾਂ ਦੀ ਸਰਾਹਨਾ ਕੀਤੀ ਗਈ ਹੈ। ਉਹ ਦਿਖਦੇ ਰਿਪੋਰਟ ਤੇ ਗੱਲਬਾਤ ਕਰਦੇ ਆ ਕੈਬਨਿਟ ਮੰਤਰੀ ਪੰਜਾਬ ਲਾਲ ਚੰਦ ਕਟਾਰੁਚੱਕ ਹੋਣਾਂ ਦੇ ਨਾਲ, ਕੀ ਕਹਿਣਾ ਉਹਨਾਂ ਦਾ ਇਸ ਕੈਂਪ ਦੇ ਦੌਰਾਨ।
ਇਨ ਫਿਊਚਰ
ਅ, ਬਿਲਕੁਲ, ਅੱਜ ਸਭ ਤੋਂ ਖੁਸ਼ੀ ਵਾਲੀ ਗੱਲ ਤੇ ਇਹ ਆ ਕਿ ਅ, ਨਿਰੰਕਾਰੀ ਮਿਸ਼ਨ ਜਿਹੜਾ ਹਮੇਸ਼ਾ ਹੀ ਵੈਸੇ ਅ, ਸਮਾਜ ਸੇਵਾ 'ਚ ਰਹਿੰਦਾ, ਮਾਨਵਤਾ ਦੀ ਸੇਵਾ 'ਚ ਰਹਿੰਦਾ। ਸੋ ਅੱਜ ਨਿਰੰਕਾਰੀ ਮਿਸ਼ਨ ਦੀ ਬ੍ਰਾਂਚ ਅ, ਰਾਏਪੁਰ ਕਥਲੌਰ ਵੱਲੋਂ, ਚੰਡੀਗੜ੍ਹ ਵੱਲੋਂ ਸਿਹੋੜਾ ਕਲਾਂ ਦੇ ਅੰਦਰ ਇੱਕ ਵੱਡਾ ਬਲੱਡ ਡੋਨੇਸ਼ਨ ਕੈਂਪ ਲਾਇਆ ਗਿਆ। ਸੋ ਜਿਹਦੇ ਵਿੱਚ ਹੁਣ ਤੱਕ ਦੋ ਸੌ ਤੋਂ ਉੱਪਰ ਵਿਅਕਤੀਆਂ ਨੇ ਬਲੱਡ ਡੋਨੇਟ ਕੀਤਾ ਤੇ ਲਗਭਗ ਇਹਨਾਂ ਦਾ ਤਿੰਨ ਸੌ ਅ, ਜਿਹੜੇ ਉਹ ਟਾਰਗੇਟ ਹੈਗਾ ਆ ਬਲੱਡ ਡੋਨੇਟ ਕਰਨ ਦਾ। ਸੋ ਮੈਂ ਵੀ ਇੱਥੇ ਆਇਆ, ਬੜਾ ਵਧੀਆ ਲੱਗਿਆ ਪ੍ਰਬੰਧ ਦੇ ਪੱਖ ਤੋਂ ਵੀ, ਪ੍ਰਸ਼ਾਸਨ ਦੇ ਪੱਖ ਤੋਂ ਵੀ, ਔਰ ਜਿਨ੍ਹਾਂ ਵਿਅਕਤੀਆਂ ਨੇ ਬਲੱਡ ਡੋਨੇਟ ਕੀਤਾ ਮੈਂ ਉਹਨਾਂ ਨੂੰ ਵੀ ਐਪਰੀਸ਼ੀਏਟ ਕਰਦਾ ਔਰ ਅਪੀਲ ਵੀ ਕਰਦਾ ਕਿ ਸਭ ਤੋਂ ਉੱਤਮ ਦਾਨ ਹੈ ਬਲੱਡ ਦਾ ਡੋਨੇਟ ਕਰਨਾ, ਜਿਹਦੇ ਨਾਲ ਕਿਸੇ ਦੀ ਜ਼ਿੰਦਗੀ ਬਚਦੀ ਹੋਵੇ। ਸੋ ਲਗਾਤਾਰ ਪੰਜਾਬ ਸਰਕਾਰ ਵੀ ਹੈਲਥ ਦੇ ਪੱਖ ਤੋਂ ਕਾਫੀ ਵੱਡੇ ਉਪਰਾਲੇ ਪੰਜਾਬ 'ਚ ਕਰ ਰਹੀ ਹੈ, ਹਲਕੇ ਭੋਏ 'ਚ ਵੀ ਕੀਤੇ ਜਾ ਰਹੇ ਆ, ਚਾਹੇ ਉਹ ਆਮ ਆਦਮੀ ਕਲੀਨਿਕਾਂ ਦੇ ਰੂਪ 'ਚ ਹੋਣ, ਚਾਹੇ ਅੱਜ ਦਵਾਈਆਂ ਜਾਂ ਮੈਡੀਕਲ ਸੁਵਿਧਾ ਸਾਰੀ ਲੋਕਾਂ ਨੂੰ ਫ੍ਰੀ ਹੈਗੀ ਹੈ। ਸੋ ਮੈਡੀਕਲ ਮਦਦ ਕਿਸੇ ਦੀ ਕਰਨੀ, ਇਹ ਮੈਂ ਸਮਝਦਾ ਕਿ ਬੜਾ ਉੱਚਾ ਕਾਜ ਹੈਗਾ। ਸੋ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਨਿਰੰਕਾਰੀ ਮਿਸ਼ਨ ਇਸ ਕਾਜ 'ਚ ਲੱਗਾ ਔਰ ਅੱਜ ਵੱਡੀ ਮਾਤਰਾ 'ਚ ਖਾਸ ਕਰਕੇ ਮਹਿਲਾਵਾਂ ਵੀ ਬਲੱਡ ਦੇ ਰਹੀਆਂ ਨੇ, ਇਹ ਇੱਕ ਹੋਰ ਚੰਗੀ ਗੱਲ ਹੈ।
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.